ਆਹ ਵੀਡੀਓ ਜਿਹੜੀ ਬਹੁਤ ਘੈਂਟ ਹੈ, ਵੀਡੀਓ ਨੂੰ ਪੂਰਾ ਵੇਖਿਓ।
ਬੱਚਿਆਂ ਨੇ ਤਾਂ ਉਹੀ ਕੁਝ ਦੁਹਰਾਉਣਾ ਹੁੰਦਾ ਏ, ਵੱਡਿਆਂ ਨੇ ਜੋ ਕਰਕੇ ਰੋਜ਼ ਵਿਖਾਉਣਾ ਹੁੰਦਾ ਏ। ਬੱਚਿਆਂ ਨੇ ਤਾਂ ਉਹੀ ਕੁਝ ਦੁਹਰਾਉਣਾ ਹੁੰਦਾ ਏ, ਵੱਡਿਆਂ ਨੇ ਜੋ ਕਰਕੇ ਰੋਜ਼ ਵਿਖਾਉਣਾ ਹੁੰਦਾ ਏ। ਕਿ ਸੂਰਵੀਰ ਜਾਂ ਕਿਸੇ ਫਕੀਰ ਦੇ ਕਿੱਸੇ ਨੂੰ ਲੋਰੀ ਦੇ ਵਿੱਚ ਘੋਲ ਕੇ ਮਾਵਾਂ ਪਿਆਉਣਾ ਹੁੰਦਾ ਏ। ਕਿ ਲਿਖਣੇ ਹੁੰਦੇ ਅੱਖਰ ਪਿਆਰ ਦਲੇਰੀ ਦੇ, ਲਿਖਣੇ ਹੁੰਦੇ ਅੱਖਰ ਪਿਆਰ ਦਲੇਰੀ ਦੇ, ਮਨ ਦੇ ਵਰਕੇ ਉੱਤੋਂ ਖੌਫ ਮਿਟਾਉਣਾ ਹੁੰਦਾ ਏ। ਕਿ ਬੱਚਿਆਂ ਕੋਲੇ ਲੜਿਓ ਝੁਰਿਓ ਖਿਝਿਓ ਨਾ, ਕਿ ਬੱਚਿਆਂ ਕੋਲੇ ਲੜਿਓ ਝੁਰਿਓ ਖਿਝਿਓ ਨਾ, ਨਗਮਾ ਭੋਲੇਪਣ ਦਾ ਨੱਚ ਕੇ ਗਾਉਣਾ ਹੁੰਦਾ ਏ। ਕਿ ਇਹ ਨਾ ਕਹਿਓ ਲਿਖਿਆ ਸਭ ਨਸੀਬਾਂ ਦਾ, ਇਹ ਨਾ ਕਹਿਓ ਲਿਖਿਆ ਹੋਇਆ ਲੇਖਾਂ ਦਾ, ਇਹ ਕਹਿਓ ਕਿ ਆਪ ਨਸੀਬ ਬਣਾਉਣਾ ਹੁੰਦਾ ਏ। ਕਿ ਸਿੰਜਿਆਂ ਬਿਨ ਹੀ ਦਾਣੇ ਝੋਲੀ ਪੈਂਦੇ ਨਾ, ਸਿੰਜਿਆਂ ਬਿਨ ਹੀ ਦਾਣੇ ਝੋਲੀ ਪੈਂਦੇ ਨਾ, ਵਾਹ ਬੀਜ ਕੇ ਪੱਕੀ ਕਣਕ ਨੂੰ ਗਾਹੁਣਾ ਹੁੰਦਾ ਏ। ਕਿ ਰੱਬ ਬਣੇ ਨਾ ਬਣੇ ਇਹ ਗੱਲਾਂ ਬਾਅਦ ਦੀਆਂ, ਕਿ ਰੱਬ ਬਣੇ ਨਾ ਬਣੇ ਇਹ ਗੱਲਾਂ ਬਾਅਦ ਦੀਆਂ, ਪਹਿਲਾਂ ਖੁਦ ਨੂੰ ਬੰਦੇ ਆਪ ਬਣਾਉਣਾ ਹੁੰਦਾ ਏ। ਬੱਚਿਆਂ ਨੇ ਤਾਂ ਉਹੀ ਕੁਝ ਦੁਹਰਾਉਣਾ ਹੁੰਦਾ ਏ।